ਦੇਖੋ, ਮੈਂ ਇਹਨਾਂ ਦੀ ਸਿਹਤ ਬਾਰੇ ਪਤਾ ਕਰਨਾ ਆਇਆ ਤੇ ਨਾਲੇ ਦੇਖੋ, ਐਗਰੀਕਲਚਰ ਵਿੱਚ ਵੀ ਮੈਂ ਕਹਿੰਦਾ ਕਿ ਅਥਾਰਟੀ ਹੈ। ਸੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ, ਕੀ ਐਡਵਾਈਸ, ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਐਡਵਾਈਸ ਲੈਂਦੇ ਰਹੇ ਸੀ, ਸੋ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਵੀ ਐਡਵਾਈਸ ਦਿਆ ਕਰੋ, ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਜਾ ਕੇ ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ, ਇਹਨੂੰ ਆਪਾਂ ਮੁਨਾਫੇ ਬਖਸ਼ ਧੰਦਾ ਬਣਾਉਣਾ ਹੈ। ਐਂਡ ਆ ਇੱਕ ਇਹਨਾਂ ਕੋਲੇ ਤਾਂ ਨੌਲੇਜ ਦਾ ਮੈਨੂੰ ਲੱਗਦਾ ਖਜ਼ਾਨਾ ਹੈ। ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਵਾਂਗੇ।
ਸਰ, ਚਰਚਾਵਾਂ ਸਿਆਸੀ ਸਿਆਸੀ ਛਿੜੀਆਂ ਨੇ, ਕਹਿੰਦੇ ਸਿਆਸਤ ਦੇ ਤੌਰ ਤੇ ਮੁਲਾਕਾਤ
ਨਹੀਂ, ਕੋਈ ਸਿਆਸਤ ਨਹੀਂ। ਸਾਡੇ ਤਾਂ ਮੇਰੇ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ। ਸੋ ਅਹ, ਮੈਂ ਅਸੀਂ ਵੀ ਉਵੇਂ ਉਵੇਂ ਵਾਂਗੂ ਰਿਸ਼ਤੇ। ਸੋ it's ਕੋਈ ਸਿਆਸਤ ਨਹੀਂ, ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਹਾਂ।
ਸਵੇਰੇ ਮੈਸੇਜ ਮਿਲਿਆ ਵੀ ਉਹ ਆਉਣਾ ਚਾਹੁੰਦੇ ਨੇ, ਮਿਲਣਾ ਚਾਹੁੰਦੇ ਨੇ। ਮੈਂ ਕਿਹਾ welcome, ਮੈਨੂੰ ਕੋਈ ਇਹਦੇ 'ਚ ਕੋਈ ਇਤਰਾਜ਼ ਨਹੀਂ, ਸਾਰੇ ਆਉਂਦੇ ਜਾਂਦੇ ਰਹਿੰਦੇ ਨੇ, ਸਾਰੇ ਪਾਰਟੀਆਂ ਦੇ ਲੀਡਰ ਮੇਰੇ ਕੋਲ ਆਉਂਦੇ ਨੇ। ਕੋਈ ਇਹਦੇ ਵਿੱਚ ਕੋਈ ਸਪੈਸ਼ਲ, ਕੋਈ ਖਾਸ ਨਾ ਕੋਈ ਪੋਲੀਟੀਕਲ ਨਾ ਕੁਛ ਹੋਰ ਕੋਈ ਗੱਲ ਨਹੀਂ ਸੀ। ਪਰਿਵਾਰ ਨੂੰ ਬੈਠੇ, ਇਹਨਾਂ ਦੇ ਫਾਦਰ ਵੇਲੇ ਦੀਆਂ ਗੱਲਾਂ ਉਹ ਉਹ ਦੁਹਰਾਉਂਦੇ ਰਹੇ ਤੇ ਇਹ ਤੋਂ ਬਾਅਦ
ਰਾਜ, ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ, ਜਿਵੇਂ ਕਿ ਉਹ ਵੀ ਆਪਣੀ ਰਾ- ਪਾਰਟੀ
ਕਰਦੇ ਰਹੇ। ਮੈਂ ਮੇਰਾ ਉਹਨਾਂ ਨੂੰ ਕਹਿਣਾ ਸੀਗਾ ਵੀ ਪੰਜਾਬ ਇੱਕ ਵੱਡੇ ਕ੍ਰਾਈਸਿਸ ਵੱਲ ਵੱਧ ਰਿਹਾ ਹੈ, ਇਕੱਲਾ ਹੜ੍ਹਾਂ ਤੱਕ ਸੀਮਿਤ ਨਹੀਂ, ਝਾੜ ਘਟ ਗਿਆ ਬਹੁਤ, ਔਰ ਹੁਣ ਜੇ ਦੋ ਦਿਨ ਫੇਰ ਬਾਰਿਸ਼ ਹੋ ਗਈ, ਫਿਰ ਬਹੁਤ ਵੱਡਾ ਨੁਕਸਾਨ ਹੋ। ਇੱਕ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਸਾਹਮਣੇ ਹੈ ਤੇ ਇਹਦੇ ਲਈ ਵਿਜ਼ਨਰੀ ਲੀਡਰ ਦੀ ਲੋੜ ਹੈ। ਤੁਸੀਂ ਸੋਚੋ ਇਹਦੇ ਬਾਰੇ। ਮੈਂ ਤੁਹਾਨੂੰ ਕਿਹਾ ਸੀ ਵੀ ਪੰਜਾਬ ਅਹ, ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ। ਇਹ ਬੜੀ ਦੁਖਦਾਈ ਗੱਲ ਹੈ ਵੀ ਰੀਜਨਲ ਪਾਰਟੀ ਜਿਹੜੀ ਕਿ ਪੰਜਾਬ ਦੀ ਸੀ, ਉਹ ਟੁੱਟ ਗਈ, ਉਹਦੇ ਦੋ ਗਰੁੱਪ ਹੋ ਗਏ। ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਇਕੱਠੇ ਕੁੱਠੇ ਕਰਨਾ ਹੈ। ਅਹ ਬਾਕੀ ਤਾਂ
ਬੈ- ਉਹ ਤੁਹਾਡੀ ਜਿਹੜੀ
ਜਿਸ ਤਰ੍ਹਾਂ ਸਰ, ਤੁਸੀਂ ਵੀ ਸੰਘਰਸ਼ ਤੁਸੀਂ ਵੀ ਸੰਘਰਸ਼ ਕਰ ਰਹੇ ਆ ਰਹੇ ਹੋ ਕਿਸਾਨੀ ਮਸਲਿਆਂ ਨੂੰ ਲੈ ਕੇ, ਕੋਈ ਇਦਾਂ ਦੀ ਰਾਏ ਹੋਈ ਹੈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ?
ਨਹੀਂ, ਇਦਾਂ ਦੀ ਇਦਾਂ ਦੀ ਕੋਈ ਨਹੀਂ, ਏਦਾਂ ਦੀ
ਜੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੈ ਜਾਂ ਇਹਨਾਂ ਦੇ?
ਇਦਾਂ ਦੀ ਕੋਈ ਗੱਲ ਨਹੀਂ, ਇਲੈਕਸ਼ਨ ਨਾਲ ਪੋਲੀਟੀਕਲ ਗੱਲ ਤਾਂ ਕੋਈ ਹੋਈ ਨਹੀਂ ਨਾ, ਇਹ ਤਾਂ ਸਿੰਪਲੀ ਫੈਮਿਲੀ ਵਿਜ਼ਿਟ ਸੀ ਇੱਕ ਐਸੀ।
ਰੀਜਨਲ ਪਾਰਟੀ ਲਈ ਜਿਵੇਂ ਤੁਸੀਂ ਕਿਹਾ ਵੀ ਇੱਥੇ ਦੀਆਂ ਖੇਤਰੀ ਪਾਰਟੀਆਂ ਨੇ ਕੀ ਦੇ ਕਿਹਾ ਗਿਆ ਜੀ ਤੁਹਾਨੂੰ?
ਨਹੀਂ, ਉਹ ਮੈਂ ਮੈਂ ਆਪਣੀ ਰਾਏ ਦਿੱਤੀ ਹੈ। ਨਹੀਂ, ਉਹ ਕਹਿੰਦੇ ਅਸੀਂ ਕਰਾਂਗੇ ਕੁਝ, ਕਰਦੇ ਕੀ ਕਰ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।